ਓਏ ਆ ਜਾਓ, ਆ ਜਾਓ, ਆ ਜਾਓ, ਆ ਜਾਓ, ਲੈ ਜਾਓ, ਲੈ ਜਾਓ, ਲੈ ਜਾਓ, ਲੈ ਜਾਓ। ਆਹ ਦੇਖੋ, ਜਿਹੜੇ ਬਾਜ਼ਾਰਾਂ 'ਚ ਜਾ ਕੇ ਤੁਸੀਂ ਲੈਂਦੇ ਹੋ 10-10 ਹਜ਼ਾਰ ਰੁਪਏ ਦੇ 2 ਪੀਸ ਕੋਟ ਪੈਂਟ, ਸਾਡੇ ਕੋਲ ਆਓ, ਲੈ ਜਾਓ ਸਿਰਫ 2995 2 ਪੀਸ ਕੋਟ ਪੈਂਟ, ਉਹ ਵੀ ਸਿਲਾਈ ਕਰਕੇ ਦਵਾਂਗੇ। ਉਹ ਕੋਈ ਕਹਿੰਦਾ 15,000, ਕੋਈ ਕਹਿੰਦਾ 20,000। ਆਹ ਚੈੱਕ ਕਰ ਲਓ, ਵੱਖਰਾ ਸਟਾਈਲ, ਵੱਖਰੀ ਲੁੱਕ, ਵੱਖਰਾ ਫੈਸ਼ਨ। ਜਿਹੜੇ 15-15 ਹਜ਼ਾਰ ਦੇ ਲੈਣੇ ਹੋ, ਸਾਡੇ ਕੋਲ ਆ ਜਾਓ, 3760 'ਚ ਸਿਲਾਈ ਕਰਕੇ ਲੈ ਜਾਓ ਤੁਸੀਂ। ਡਿਜ਼ਾਈਨ, ਕਲਰ ਜਿਹੜਾ ਮਰਜ਼ੀ ਲੈ ਜਾਓ। 2 ਪੀਸ ਕੋਟ 2995, 3 ਪੀਸ ਕੋਟ 3760 ਦੇ ਵਿੱਚ। ਬਾਈ, ਇਹ ਬਟਨ ਸ਼ਟਰ ਲਾਇਆ, ਇਹਦਾ ਵੀ ਦੱਸੋ ਕੀ ਫਾਇਦਾ ਆ?
ਭਾਜੀ, ਤਰਸੇਮ ਜੱਸੜ ਵਾਲਾ ਬਲੇਜਰ ਸੇਮ ਸਟਾਈਲ ਦਾ ਬਣਾ ਲਓ ਤੁਸੀਂ, ਇਹ ਵੀ 2995 ਚ ਸਟਿਚ ਕਰਕੇ ਦੇ ਦਾਂਗੇ। ਹੁਣ ਅਗਰ ਤੁਸੀਂ ਲਾਈਨਿੰਗ ਵਾਲਾ ਬਣਾਉਣਾ, ਇਹ ਘੱਟੋ ਘੱਟ 15-20 ਹਜ਼ਾਰ ਦਾ ਬਾਜ਼ਾਰਾਂ 'ਚ, ਪਰ ਇੱਥੇ ਤੁਹਾਨੂੰ ਮਿਲਣਾ 6300 ਰੁਪਏ ਦਾ ਸੀ ਕੇ ਕੱਪੜਾ ਨਾਲ ਲਾ ਕੇ। ਹੁਣ ਹੈਂਡ ਵਰਕ ਕੀਤਾ ਕਰਾਇਆ ਆ, ਸ਼ਾਨਦਾਰ ਬਾਹਾਂ ਬੂਹਾਂ ਬਣੀਆਂ।
22,000, 25,000,
ਭਾਜੀ 12,000, ਓਏ 12,000 ਤੇ ਦੇਤਾ ਭਾਜੀ।
25,000 ਵਾਲਾ 12,000 ਚ।
ਆਹ ਦੇਖੋ ਜੈਕਟ ਸ਼ਾਨਦਾਰ, ਕੁੜਤਾ ਪਜਾਮਾ ਲਾ ਕੇ। ਇਹ ਕੁੜਤਾ ਪਜਾਮਾ ਕੋਈ 1500-1600 ਦਾ ਨਹੀਂ, 700 ਰੁਪਏ ਦਾ ਕੁੜਤਾ ਪਜਾਮਾ। ਆਹ ਜਿਹੜੀ ਜੈਕਟ ਆ ਉੱਤੇ, ਇਹ ਕੋਈ 5-5 6-6 ਹਜ਼ਾਰ ਦੀ ਨਹੀਂ, 2022 ਚ ਤੇ ਸੀ ਕੇ ਇਦਾਂ ਦੇ ਜਿੱਦਾਂ ਜਾਗੋ ਪਾਰਟੀਆਂ ਤੇ ਜਾਣਾ, ਇਦਾਂ ਦੀਆਂ ਜੈਕਟਾਂ ਆ, ਗੀਜ਼ਾ ਕਾਟਨ ਵਾਲੇ ਕੁੜਤੇ ਪਜਾਮੇ। ਹੁਣ ਜਿਹੜੇ ਇੰਗਲੈਂਡ ਤੋਂ ਆ ਰਹੇ ਆ, ਉਹਨਾਂ ਲਈ ਵੀ ਆਪਾਂ ਲੌਂਗ ਕੋਟ ਬਣਾਏ ਹੋਏ ਆ ਭਾਜੀ, ਫੁੱਲ ਫਾਇਦੇ ਕੀਤੇ ਹੋਏ ਆ।
ਹਾਂ, ਸੋ ਦੇਖੋ, ਜੋ ਵੀ ਤੁਸੀਂ ਵਰਾਇਟੀ ਆ ਬਾਜ਼ਾਰ ਦੇ ਵਿੱਚ, ਜੋ ਸਿਲਾਈ ਦੇ ਰੇਟ ਆ, ਸਿਲਾਈ ਨਾਲੋਂ ਵੀ ਸਸਤੇ। 2995 2 ਪੀਸ ਕੋਟ ਕੋਈ ਦੇ ਨਹੀਂ ਸਕਦਾ, ਕਿਉਂਕਿ ਬਾਜ਼ਾਰ ਦੇ 4-4 ਹਜ਼ਾਰ ਰੁਪਏ ਸਿਲਾਈ ਚੱਲਦੀ ਹੁਣ। ਸੋ ਬਾਜੀ, ਛੇਤੀ ਛੇਤੀ ਆ ਜਾਓ, ਬਹੁਤ ਸੋਹਣੀ ਵਰਾਇਟੀ, ਤਗੜੀ ਵਰਾਇਟੀ ਤੁਹਾਡੇ ਲਈ ਆ ਚੁੱਕੀ ਆ। ਪਰ ਮੇਰੀ ਗੱਲ ਸੁਣ ਲਓ, ਗੱਲ ਧਿਆਨ ਦੇ ਨਾਲ ਸੁਣ ਲਓ। ਜੇ 10,000 2 ਪੀਸ ਕੋਟ 2995 ਚ ਲੈਣਾ, 15,000 2 3 ਪੀਸ ਕੋਟ ਪੈਂਟ 3760 ਚ ਲੈਣਾ, 2000 ਵਾਲਾ ਕੁੜਤਾ ਪਜਾਮਾ 700 ਰੁਪਏ ਚ ਲੈਣਾ, ਹੋਰ ਵੱਡੇ ਫਾਇਦੇ ਲੈਣੇ ਆ ਬਾਈ ਜੀ, 25 ਅਕਤੂਬਰ 5 ਦਿਨ ਦੀ ਬਹੁਤ ਤਕੜੀ ਆਫਰ ਲਾਤੀ। 25 ਅਕਤੂਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ। Vakhra Style Jandiala Guru 25 ਅਕਤੂਬਰ ਤੱਕ ਵੱਡੀ ਸੇਲ ਲਾਤੀ ਆ। ਹੁਣ ਆ ਜਾਓ, ਆ ਦੇਖੋ, ਇਹ ਪੂਰੇ ਮਾਝੇ ਦਾ ਸਭ ਤੋਂ ਵੱਡਾ ਬ੍ਰਾਂਡਡ ਸਟੋਰ ਖੁੱਲ ਚੁੱਕਾ Vakhra Style Jandiala Guru ਚ। ਐਡੀ ਵੈਰਾਈਟੀ ਨਾ ਕੋਟ ਪੈਂਟ ਚ, ਪੈਂਟਾਂ ਸ਼ਰਟਾਂ 'ਚ, ਕੁੜਤੇ ਪਜਾਮੇ 'ਚ, ਪੱਗਾਂ ਦੇ ਵਿੱਚ ਇੰਨੀ ਵੈਰਾਈਟੀ ਕਿਸੇ ਕੋਲ ਹੈ ਨਹੀਂ। ਇੱਕੋ ਹੀ ਛੱਤ ਨਾ ਸਾਰੀ ਵੈਰਾਈਟੀ ਤੁਹਾਨੂੰ ਦਵਾਂਗੇ। ਰੇਟ ਬਹੁਤ ਨਿੱਕੇ ਨਿੱਕੇ ਆ ਬਾਈ। 2995 ਚ ਕੋਟ ਪੈਂਟ ਦਾ ਦੇ ਰਹੇ ਹੋ, ਰੰਗ ਢੰਗ ਸ਼ੰਗ ਸਭ ਕੁਝ ਹੈਗਾ।
ਬਿਲਕੁਲ ਹੈਗਾ ਜੀ। ਚਾਹੇ ਤੁਸੀਂ ਟੈਨ ਕਲਰ ਬਣਾ ਲਓ ਇਦਾਂ ਦਾ ਸ਼ਾਨਦਾਰ, ਅਗਰ ਤੁਸੀਂ ਸਟੀਲ ਗ੍ਰੇ ਬਣਾਉਣਾ ਉਹ ਵੀ ਬਣਾ ਲਓ 2995 'ਚ, ਤੁਸੀਂ ਮਸਟਰਡ ਕਲਰ ਬਣਾਉਣਾ ਉਹ ਬਣਾ ਲਓ, ਤੁਸੀਂ ਸਟੀਲ ਗ੍ਰੇ ਕਲਰ ਬਣਾਉਣਾ ਉਹ ਬਣਾ ਲਓ, ਤੁਸੀਂ ਪਿਸਤਾ ਕਲਰ ਬਣਾਉਣਾ ਉਹ ਵੀ ਬਣਾ ਲਓ ਇੱਥੋਂ।
ਬਾਈ ਜੀ, ਇੱਕ ਬਹੁਤ ਵੱਡਾ ਪੰਗਾ ਚੱਲੀ ਜਾਂਦਾ ਬਾਜ਼ਾਰ 'ਚ।
ਕਿਹੜਾ ਪੰਗਾ ਚੱਲੀ ਜਾਂਦਾ ਜੀ?
ਲੋਕੀ ਕਹਿੰਦੇ, ਦਰਜੀ ਕਹਿੰਦੇ ਸਾਡੇ ਕੋਲ 20-20 ਦਿਨ ਟਾਈਮ ਹੈ ਨਹੀਂ। ਹੁਣ ਕੋਟ ਪੈਂਟ ਤਾਂ ਮੈਂ ਸਮਾਉਣਾ, ਵਿਆਹ ਸਾਡੇ ਹੈਗਾ 4 ਦਿਨਾਂ ਬਾਅਦ, ਤੁਸੀਂ ਕਹਿਣਾ ਭਾਈ ਸਾਡੇ ਕੋਲ ਟਾਈਮ ਹੈ ਨਹੀਂ।
ਬਿਲਕੁਲ ਜੀ।
ਟੇਲਰ ਟੂਲਰ ਹੈਗੇ ਚੰਗੇ?
ਭਾਜੀ ਟਾਈਮ ਤਾਂ ਸਾਡੇ ਕੋਲੇ ਵੀ ਹੈ ਨਹੀਂ, ਪਰ ਉਹਨਾਂ ਲਈ ਜਿਹੜੇ ਲੋਕ ਕਹਿੰਦੇ 20-20 25-25 ਹਜ਼ਾਰ ਦਾ ਕੋਟ ਪੈਂਟ, ਅਸੀਂ 2995, 3760, 4500, 5000 ਲਈ ਫੁੱਲ ਟਾਈਮ ਆ। ਚਾਰਾਂ ਦਿਨਾਂ 'ਚ, ਚਾਰਾਂ ਦਿਨਾਂ 'ਚ ਕੋਟ ਪੈਂਟ ਸੀ ਕੇ ਦੇ ਦਾਂਗੇ ਭਾਜੀ।
ਲਓ, ਇੱਕ ਤਾਂ ਪੂਰੇ ਪੰਜਾਬ ਤੋਂ ਸਸਤਾ ਕੋਟ ਪੈਂਟ, ਉਸ ਤੋਂ ਬਾਅਦ 20 ਦਿਨ, 22 ਦਿਨ, 25 ਦਿਨ ਬਿਲਕੁਲ ਨਹੀਂ, ਸਿਰਫ 4 ਦਿਨ ਚ ਕੋਟ ਪੈਂਟ ਸਿਲਾਈ ਕਰਕੇ ਲੈ ਜਾਓ। ਪਰ ਜੇ ਕਿਸੇ ਭਰਾ ਨੂੰ ਐਮਰਜੈਂਸੀ ਆ, 4 ਘੰਟਿਆਂ 'ਚ ਤਿਆਰ ਕਰਕੇ ਦੇ ਦਾਂਗੇ, ਸਿਰਫ 4 ਘੰਟੇ 'ਚ, ਜਿਹਨੂੰ ਐਮਰਜੈਂਸੀ ਆ।
ਆ ਚੱਕੋ ਭਾਜੀ, ਹੁਣ ਇਟਾਲੀਅਨ ਬ੍ਰਾਂਡ ਬਾਜ਼ਾਰਾਂ ਦੇ ਵਿੱਚ 20-20 ਹਜ਼ਾਰ ਰੁਪਏ ਦਾ ਇਟਲੀ ਦਾ ਕੋਟ ਪੈਂਟ ਆ, ਅਸੀਂ 4300 ਰੁਪਏ ਦੇ ਵਿੱਚ ਸੀ ਕੇ ਕੱਪੜਾ ਨਾਲ ਲਾ ਕੇ ਦੇ ਦਾਂਗੇ। ਰੰਗ ਆ ਕੈਮਰਾ ਮਾਰਦੇ ਪ੍ਰਿੰਸ ਸ਼ਾਹ, ਦਿਖਾ ਦੇ ਲੋਕਾਂ ਨੂੰ ਰੰਗ। ਆਹ ਦੇਖੋ ਰੰਗਾਂ ਵਿੱਚ ਹੀ 4500 ਰੁਪਏ ਦੇ ਵਿੱਚ। ਹੁਣ ਜੇ ਬ੍ਰਾਂਡ ਸ਼ਰੈਂਡਾਂ 'ਚ ਜਾਣਾ ਵਾ, ਉਹ ਕਿਸੇ ਦੀ ਗਰਾਰੀ ਸੀਆਰਾਮ ਤੇ ਅੜਦੀ ਆ, ਕਿਸੇ ਦੀ ਗਰਾਰੀ ਰੇਮੰਡ ਤੇ ਅੜਦੀ ਆ, ਪਰ Vakhra Style ਦਾਵਾ ਕਰਦਾ ਗਰਾਰੀਆਂ ਸਾਰਿਆਂ ਦੀਆਂ ਪੁਗਾਈਆਂ ਜਾਣਗੀਆਂ। ਸੀਆਰਾਮ ਦੇ ਕੋਟ ਪੈਂਟ ਵੀ ਬਣਾਏ ਜਾਣਗੇ, ਰੇਮੰਡ ਦੇ ਵੀ ਬਣਾਏ ਜਾਣਗੇ, ਪਰ ਨਾ 15,000 ਨਾ 20,000, 6300 ਰੁਪਏ ਦੇ ਵਿੱਚ 2 ਪੀਸ ਕੋਟ ਪੈਂਟ ਸੀਆਰਾਮ ਦਾ, 9800 ਰੁਪਏ ਦਾ ਕੋਟ ਪੈਂਟ ਰੇਮੰਡ ਦਾ ਦੇ ਦਾਂਗੇ ਤਿਆਰ ਕਰਕੇ।
ਦੇਖੋ ਜੀ, ਇਸ ਵੇਲੇ ਪੂਰੇ ਵਰਲਡ ਦਾ ਸਭ ਤੋਂ ਵੱਡਾ ਬ੍ਰਾਂਡ ਪੱਗਾਂ ਦਾ ਡਿਵਾਈਨ ਦਸਤਾਰ, ਜਿਸ ਵਿੱਚ ਸਾਡੇ ਕੋਲ 550 ਤੋਂ ਵੱਧ ਰੰਗ, ਰੂਬੀਆ ਲੈ ਜਾਓ, ਫੁੱਲਬੇ ਲੈ ਜਾਓ, ਗਾਰੰਟੀ ਦਿੰਨੇ ਗਾਰੰਟੀ। ਐਡੀ ਵੈਰਾਈਟੀ ਪੱਗਾਂ 'ਚ ਕਿਸੇ ਤੋਂ ਦੇ ਹੀ ਨਹੀਂ ਹੋਣੀ ਜੋ ਵੈਰਾਈਟੀ ਲੈ ਕੇ ਬੈਠੇ ਆ। ਪੂਰੇ ਪੰਜਾਬ ਦਾ ਤਕੜਾ ਬ੍ਰਾਂਡ, ਰੰਗਾਂ ਦੀ ਫੁੱਲ ਗਾਰੰਟੀ। ਇਹਦੇ ਨਾਲ ਮੈਚ ਕਰਕੇ ਤੁਸੀਂ ਟਾਈਆਂ ਵੀ ਲੈ ਕੇ ਜਾ ਸਕਦੇ ਹੋ, ਜਿੱਦਾਂ ਦੀਆਂ ਮਰਜ਼ੀ ਟਾਈਆਂ ਲੈ ਜਾਓ। ਆਹ ਦੇਖੋ, ਇਹਦੀ ਪੈਕਿੰਗ ਤੁਸੀਂ ਚੈੱਕ ਕਰੋ, ਕਿੰਨੀ ਕਲਾਸਿਕ, ਪੂਰੀ ਰਾਜਾਸ਼ਾਹੀ। ਮਤਲਬ ਬਾਈ ਜੀ ਰਾਜਾ ਸਟਾਈਲ, ਮਹਾਰਾਜਾ ਸਟਾਈਲ ਫੀਲਿੰਗ ਤੁਹਾਨੂੰ ਆਊਗੀ ਜਦੋਂ ਤੁਸੀਂ Vakhra Style Jandiala Guru ਦੇ ਸਟੋਰ ਤੇ ਆਉਣਾ। ਪੱਗਾਂ ਦੇ ਵਿੱਚ ਰੰਗ ਬਹੁਤ ਆ, ਰੰਗਾਂ ਦੀ ਗਾਰੰਟੀ ਬਹੁਤ ਆ, ਚਾਹੇ ਡਾਰਕ ਚਾਹੇ ਲਾਈਟ ਕੋਈ ਵੀ ਲੈ ਜਾਓ। ਪੈਂਟ ਸ਼ਰਟ, ਤੁਸੀਂ ਬੈਂਕਾਂ 'ਚ ਜੌਬ ਕਰਦੇ ਹੋ, ਹਰ ਰੋਜ਼ ਤੁਸੀਂ ਕੈਜੂਅਲ ਫਾਰਮਲ ਕੱਪੜੇ ਪਾਉਂਦੇ ਹੋ, ਇੱਧਰ ਨਿਗਾਹ ਮਾਰੋ।
ਆ ਜਾਓ, ਜਿਹੜੀ ਗੀਜ਼ਾ ਕਾਟਨ ਦੀ ਸ਼ਰਟ ਬਾਜ਼ਾਰਾਂ 'ਚ 3-3 ਹਜ਼ਾਰ ਦੀ, ਇੱਥੋਂ 500 550 'ਚ ਲੈ ਜਾਓ। ਚਾਹੇ ਲਾਈਨਿੰਗ ਵਾਲੀ ਲੈ ਜਾਓ, ਚਾਹੇ ਚੈੱਕ ਲੈ ਜਾਓ, ਚਾਹੇ ਵੱਡੀ ਲਾਈਨਿੰਗ ਵਾਲੀ ਲੈ ਜਾਓ, ਚਾਹੇ ਬਰੀਕ ਚੈੱਕ ਲੈ ਜਾਓ, ਚਾਹੇ ਵੱਡੇ ਚੈੱਕ। ਸ਼ਰਟਾਂ ਦੇ ਵਿੱਚ ਇੰਨੀ ਵੈਰਾਈਟੀ ਤੁਹਾਨੂੰ ਕਿਤੋਂ ਨਹੀਂ ਮਿਲਣੀ। ਚਾਹੇ ਪ੍ਰਿੰਟਡ ਦੇ ਵਿੱਚ ਲੈਣੀ ਹੈ, ਚਾਹੇ ਲਾਈਨਿੰਗ ਦੇ ਵਿੱਚ ਲੈਣੀ ਹੈ, ਚਾਹੇ ਗੀਜ਼ਾ 'ਚ ਲੈਣੀ ਹੈ, ਚਾਹੇ ਕਾਟਨ 'ਚ ਲੈਣੀ ਹੈ, ਚਾਹੇ ਮੈਟੀ ਦੇ ਵਿੱਚ ਲੈਣੀ ਹੈ।
ਦੇਖੋ, ਜਿਹੜੇ ਬਾਜ਼ਾਰ 'ਚ ਆ ਕੇ ਤੁਸੀਂ ਲੈਂਦੇ ਹੋ 15 1500, 17 1700 ਦੇ ਕੁੜਤੇ ਪਜਾਮੇ, ਲੈ ਜਾਓ 7-700 ਰੁਪਏ 'ਚ। 700 ਰੁਪਏ ਦੇ ਵਿੱਚ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਦਵਾਂਗੇ। ਰੰਗ ਦੇਖੋ, ਜਿਹੜਾ ਮਰਜ਼ੀ ਰੰਗ ਲਾ ਲਓ, 700 ਰੁਪਏ ਤੋਂ ਗੀਜ਼ਾ ਕਾਟਨ ਦਾ ਕੁੜਤਾ ਪਜਾਮਾ ਸ਼ੁਰੂ। ਉਦੋਂ ਉੱਪਰ ਬ੍ਰਾਂਡ ਸਾਰੀ ਆ, ਜਿੱਦਾਂ ਦੀ ਵੈਰਾਈਟੀ ਲੈਣੀ ਤੁਸੀਂ ਲੈ ਕੇ ਜਾ ਸਕਦੇ ਹੋ। ਕੱਪੜਾ ਟੌਪ ਦਾ, ਬ੍ਰਾਂਡ ਟੌਪ ਦੇ। ਵਾਈਟ ਰੰਗ 'ਚ ਕੀ ਫਰਕ?
ਵਾਈਟ ਰੰਗ ਦੇ ਵਿੱਚ ਸਾਡੇ ਕੋਲ ਦੁਬਈ ਆ, ਏ ਕਲਾਸ ਦੁਬਈ ਆ, ਨਾ 3000 ਨਾ 1500, 1400 ਰੁਪਏ ਦਾ ਲੈ ਜਾਓ। ਰੇਮੰਡ ਦਾ ਕੁੜਤਾ ਪਜਾਮਾ ਲੈਣਾ ਤੇ 1550 ਰੁਪਏ ਦਾ ਵਿੱਚ ਲੈ ਜਾਓ। ਸੀਆਰਾਮ ਦਾ ਕੁੜਤਾ ਪਜਾਮਾ ਲੈਣਾ 1600 ਦੇ ਵਿੱਚ ਲੈ ਜਾਓ। ਪੇਪਰ ਕਾਟਨ ਲੈਣਾ ਉਹ ਵੀ ਲੈ ਜਾਓ। ਸੀਆਰਾਮ ਦਾ ਗੀਜ਼ਾ ਲੈਣਾ, ਮੈਟੀ ਲੈਣਾ, ਲੇਲਨ ਲੈਣਾ, ਸਾਰਾ ਕੁਝ ਮਿਲ ਜੂਗਾ। ਉਰੇ ਆਓ, ਆ ਵਾਈਟ ਦੇ ਵਿੱਚ ਹੀ ਸਾਡੇ ਕੋਲ 50 ਤੋਂ 60 ਤਰ੍ਹਾਂ ਦੀਆਂ ਵੈਰਾਈਟੀਆਂ, ਨਿਗਾਹ ਮਾਰ ਲਓ। ਕੁੜਤੇ ਪਜਾਮੇ 'ਚ ਅੱਤ ਕਰਾ ਦਿੰਨੇ ਆ, ਪਰ ਕੁੜਤੇ ਪਜਾਮੇ ਦੇ ਉੱਤੇ ਬਾਸਕਟ ਉਹਦੇ ਵਿੱਚ ਤਾਂ ਬਾ ਕਮਾਲ ਕਰਾ ਦਿੰਨੇ ਆ।
ਚਾਹੇ ਕੋਟਰਾਈ ਦੀ ਬਾਸਕਟ ਲੈ ਲਓ, ਜੀਨ ਦੀ ਬਾਸਕਟ ਲੈ ਜਾਓ, ਤੁਸੀਂ ਵੈਲਵਟ ਲੈ ਲਓ, ਸਿੱਧੂ ਮੂਸੇ ਵਾਲੀ ਲੈ ਲਓ, ਗੁੱਗੂ ਗਿੱਲ ਵਾਲੀ ਲੈ ਜਾਓ, ਮਤਲਬ ਹਰ ਤਰ੍ਹਾਂ ਦੀਆਂ ਬਾਸਕਟਾਂ। ਆਹ ਦੇਖੋ, ਵੂਲ ਦੇ ਵਿੱਚ ਲੌਂਗ ਕੋਟ ਤੁਸੀਂ ਲੈਣੇ ਹੋ, ਲੌਂਗ ਕੋਟਾਂ ਦੇ ਵਿੱਚ ਤਾਂ ਬਹੁਤ ਤਗੜੀ ਵੈਰਾਈਟੀ ਆ ਚੁੱਕੀ ਆ। ਆਹ ਦੇਖੋ, ਵੂਲ ਦੇ ਵਿੱਚ ਬਲੇਜ਼ਰ ਤੁਸੀਂ ਬਣਾਉਣੇ ਆ, ਬਾਸਕਟ ਵੀ ਇਹਦੀ ਬਣਾ ਸਕਦੇ ਆ। ਬਹੁਤ ਸਾਰੀ ਵੈਰਾਈਟੀ, ਵੱਡੇ ਵੱਡੇ ਅਫਸਰ ਸਾਹਿਬਾਨਾਂ ਲਈ ਵੀ ਲੁੱਕ ਵਧੀਆ ਬਣਾਵਾਂਗੇ।
ਪੜ੍ਹੇ ਲਿਖੇ ਮੁੰਡੇ ਕਹਿੰਦੇ ਕੋਟ ਪੈਂਟ ਨਹੀਂ ਪਾਉਣੇ, ਬਲੇਜ਼ਰ। ਬਾਈ, ਸ਼ੇਰਵਾਨੀ?
ਬਿਲਕੁਲ ਜੀ, ਸ਼ੇਰਵਾਨੀ ਜਿਹੜੀ ਬਾਜ਼ਾਰਾਂ 'ਚ 10-10 ਹਜ਼ਾਰ ਐਂਡ ਆ, ਇੱਥੋਂ 6500 ਰੁਪਏ ਦੇ ਵਿੱਚ ਸੀ ਕੇ ਲੈ ਜਾਓ। ਰੰਗਾ ਮੇਚੀ ਦੀ ਕੋਈ ਕਮੀ ਨਹੀਂ, ਕਲਰ ਮਨਪਸੰਦ ਬਣਾ ਲਓ। ਅਗਰ ਜਾਗੋ ਪਾਰਟੀਆਂ ਵਾਸਤੇ, ਜਗਰਾਤਿਆਂ ਵਾਸਤੇ ਤੁਸੀਂ ਰੰਗਦਾਰ ਕੁੜਤੇ ਲੈਣੇ ਆ ਤਾਂ ਸਾਡੇ ਕੋਲੇ ਉਹ ਵੀ ਅਵੇਲੇਬਲ ਆ, ਇਹ ਵੀ ਸਾਡੇ ਕੋਲ ਲੈ ਜਾਓ ਬਹੁਤ ਘੱਟ ਰੇਟਾਂ ਤੇ। ਦੇਖੋ, ਕੱਪੜਾ ਵਧੀਆ, ਰੇਟ ਵੀ ਵਧੀਆ, ਸਟਿਚਿੰਗ ਵੀ ਇੱਥੇ ਹੀ ਅਵੇਲੇਬਲ ਆ। ਸਟਿਚਿੰਗ ਦੀ ਕੁਆਲਿਟੀ ਟੌਪ ਕਲਾਸ ਦੀ, ਕਿਉਂਕਿ ਸਾਡੇ ਕੋਲ ਟੇਲਰ ਜਿਹੜੇ ਆ ਲਖਨਊ ਦੇ, ਬਰੇਲੀ ਦੇ, ਟੌਪ ਦੇ ਕਲਾਸ ਦੇ, ਸਾਡੇ ਕੋਲ ਮੁਸਲਮਾਨ ਕਾਰੀਗਰ ਸਾਡੇ ਕੋਲ ਟੌਪ ਕਲਾਸ ਦੇ ਆ ਜੀ।
ਸੋ ਬਾਈ ਜੀ, ਛੇਤੀ ਛੇਤੀ ਆ ਜਾਓ, ਬਹੁਤ ਸੋਹਣੀ ਵੈਰਾਈਟੀ, ਤਗੜੀ ਵੈਰਾਈਟੀ ਤੁਹਾਡੇ ਲਈ ਆ ਚੁੱਕੀ ਆ। ਪਰ ਮੇਰੀ ਗੱਲ ਸੁਣ ਲਓ, ਗੱਲ ਧਿਆਨ ਦੇ ਨਾਲ ਸੁਣ ਲਓ। ਜੇ 10,000 2 ਪੀਸ ਕੋਟ 2995 ਚ ਲੈਣਾ, 15,000 2 3 ਪੀਸ ਕੋਟ ਪੈਂਟ 3760 ਚ ਲੈਣਾ, 2000 ਵਾਲਾ ਕੁੜਤਾ ਪਜਾਮਾ 700 ਰੁਪਏ ਚ ਲੈਣਾ, ਹੋਰ ਵੱਡੇ ਫਾਇਦੇ ਲੈਣੇ ਆ ਬਾਈ ਜੀ, 25 ਅਕਤੂਬਰ 5 ਦਿਨ ਦੀ ਬਹੁਤ ਤਕੜੀ ਆਫਰ ਲਾਤੀ। 25 ਅਕਤੂਬਰ ਤੋਂ ਪਹਿਲਾਂ ਪਹਿਲਾਂ ਆ ਜਾਓ, ਵੱਡੇ ਫਾਇਦੇ। Vakhra Style Jandiala Guru 25 ਅਕਤੂਬਰ ਤੱਕ ਵੱਡੀ ਸੇਲ ਲਾਤੀ ਆ। ਸੋ ਛੇਤੀ ਆ ਜਾਓ, ਨੰਬਰ ਸਕਰੀਨ ਤੇ, ਤੁਸੀਂ ਕੋਈ ਜਾਣ ਕੇ ਲੈਣੀ ਆ ਤਾਂ ਇਹਨਾਂ ਨੰਬਰਾਂ ਤੇ ਫੋਨ ਕਰ ਸਕਦੇ ਹੋ।